ਆਜ਼ਾਦੀ ਦੇ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਗੱਲ ਕਰ ਲਈਏ ਤਾਂ ਪੁਲਿਸ ਕਿਤੇ ਨਾ ਕਿਤੇ ਚੌਕਸ ਦਿਖਾਈ ਦੇ ਰਹੀ ਆ।
ਮਾਨਯੋਗ ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਿਕ ਜ਼ਿਲ੍ਹੇ ਭਰ ਵਿੱਚ ਸਟਰੋਂਗ ਨਾਕਾਬੰਦੀ ਕੀਤੀ ਜਾ ਰਹੀ ਹੈ।
ਦੇਖਿਆ ਗਿਆ ਕਿ ਬਹੁਤ ਬਰੀਕੀ ਦੇ ਨਾਲ ਵਾਹਨਾਂ ਨੂੰ ਖੰਗਾਲਿਆ ਜਾ ਰਿਹਾ, ਕਿਸ ਚੀਜ਼ ਦੇ ਉੱਤੇ ਨਜ਼ਰ ਆ ਪੁਲਿਸ ਦੀ?
ਅਨਨੈਸੈਸਰੀ ਹਥਿਆਰ, ਵੈਪਨ ਵਗੈਰਾ ਨਾ ਕੋਈ ਅ, ਕਿਸੇ ਵਾਰਦਾਤ ਨੂੰ ਅੰਜਾਮ ਨਾ ਕੋਈ ਦੇਵੇ, ਸੋ ਇਸ ਕਰਕੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ
ਤੇ ਕਿਹੜੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਟੂ ਵੀਲਰ, ਫੋਰ ਵੀਲਰ ਜਾਂ ਹੋਰ ਕਿਹੜੇ ਵਾਹਨਾਂ ਦੇ ਉੱਤੇ ਜਿਹੜੇ ਜ਼ਿਆਦਾ ਆ ਕਿ ਇਹਨਾਂ ਦੀ ਚੈਕਿੰਗ ਜਿਹੜੀ ਆਪਾਂ ਲਾਜ਼ਮੀ ਕਰਨੀ ਕਰਨੀ?
ਹਾਂ। ਮੇਨ ਸਾਡਾ ਟੂ ਵੀਲਰਸ ਤੇ ਜ਼ਿਆਦਾ ਫੋਕਸ ਹੈ ਔਰ ਇਸ ਤੋਂ ਇਲਾਵਾ ਹਮ ਫੋਰ ਵੀਲਰ ਵੀ ਸਾਰੇ ਅਸੀਂ ਕਰ ਰਹੇ ਹਾਂ ਚੈੱਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K R T News Network ਤੇ ਮੈਂ ਹਾਂ ਜਤਿੰਦਰ ਸੋਢੀ। ਆਜ਼ਾਦੀ ਦੇ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਜੇ ਗੱਲ ਕਰ ਲਈਏ ਤਾਂ ਪੁਲਿਸ ਕਿਤੇ ਨਾ ਕਿਤੇ ਚੌਕਸ ਦਿਖਾਈ ਦੇ ਰਹੀ ਆ। ਤਾਂ ਨਾਕਾਬੰਦੀ ਜੇ ਗੱਲ ਕਰ ਲਈਏ ਇਸ ਟਾਈਮ ਤਾਂ ਪੂਰੀ ਤਰ੍ਹਾਂ ਸਖਤੀ ਦੇ ਨਾਲ ਨਾਕਾਬੰਦੀ ਕੀਤੀ ਗਈ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਵਾਹਨਾਂ ਨੂੰ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ ਚੈਕਿੰਗ ਕੀਤਾ ਜਾ ਰਿਹਾ, ਹਰ ਚੀਜ਼ ਦੇ ਉੱਤੇ ਅ, ਜਿਹੜੀ ਨਜ਼ਰ ਆ ਜਿਹੜੀ ਅ, ਰੱਖੀ ਜਾ ਰਹੀ ਆ। ਤਾਂ ਆਜ਼ਾਦੀ ਦਿਹਾੜੇ ਨੂੰ ਅ, ਮੱਦੇਨਜ਼ਰ ਰੱਖਦੇ ਹੋਏ ਪੁਲਿਸ ਕਿਤੇ ਨਾ ਕਿਤੇ, ਗੁਰਦਾਸਪੁਰ ਪੁਲਿਸ ਦੀ ਜੇ ਗੱਲ ਕਰ ਲਈਏ ਤਾਂ ਪੂਰੀ ਤਰ੍ਹਾਂ ਅ, ਚ- ਚੌਕਸ ਜਿਹੜੀ ਇਸ ਟਾਈਮ ਦਿਖਾਈ ਦੇ ਰਹੀ ਹੈ। ਪੂਰੀ ਤਰ੍ਹਾਂ ਜਿਹੜੇ ਵੀ ਵਹੀਕਲ ਗੁਜ਼ਰ ਰਹੇ ਨੇ ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਖੰਗਾਲਿਆ ਜਾ ਰਿਹਾ, ਪੂਰੀ ਤਰ੍ਹਾਂ ਚੈਕਿੰਗ ਕੀਤਾ ਜਾ ਰਿਹਾ। ਦੇਖਿਆ ਗਿਆ ਅ, ਜਿਹੜੀਆਂ ਬੱਸਾਂ ਵੀ ਜਾ ਰਹੀਆਂ ਨੇ ਉਹਨਾਂ ਨੂੰ ਵੀ ਚੈੱਕ ਕਰ ਰਹੇ ਨੇ ਜਾਂ ਹੋਰ ਲੋਕ ਕਿਸ ਜਗ੍ਹਾ ਤੋਂ ਆ ਰਹੇ ਨੇ, ਕਿਸ ਜਗ੍ਹਾ ਤੇ ਜਾ ਰਹੇ ਨੇ। ਆਜ਼ਾਦੀ ਦੇ ਦਿਹਾੜੇ ਨੂੰ ਮੱਦੇਨਜ਼ਰ ਰੱਖ- ਰੱਖਦੇ ਹੋਏ ਜਿਹੜਾ ਅ, ਪੂਰੀ ਤਰ੍ਹਾਂ ਜੇ ਗੁਰਦਾਸਪੁਰ ਦੀ ਪੁਲਿਸ ਦੀ ਗੱਲ ਕਰ ਲਈਏ ਤਾਂ ਪੁਲਿਸ ਕਿਤੇ ਨਾ ਕਿਤੇ ਚੌਕਸ ਦਿਖਾਈ ਦੇ ਰਹੀ ਆ। ਪਿੱਛੇ ਵੀ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਵਾਹਨ ਅ, ਗੁਜ਼ਰ ਰਹੇ ਨੇ ਤਾਂ ਉਹਨਾਂ ਨੂੰ ਪੂਰੀ ਤਰ੍ਹਾਂ ਖੰਗਾਲਣ ਦੇ ਵਿੱਚ ਲੱਗੇ ਹੋਏ ਨੇ ਪ- ਪੁਲਿਸ ਕਰਮੀ, ਤਾਂ ਪੂਰੀ ਤਰ੍ਹਾਂ ਜਿਹੜਾ ਚੈੱਕ ਹੈ ਜਿਹੜਾ ਕੀਤਾ ਜਾ ਰਿਹਾ। ਅ, ਲਗਾਤਾਰ ਜਿਹੜੀਆਂ ਅ, ਗੱਡੀਆਂ ਦੀ ਚੈਕਿੰਗ ਹੈ ਜਿਹੜੀ ਜਾਰੀ ਹੈ। ਜੇ ਅ, ਗੱਲ ਕਰ ਲਈਏ ਤਾਂ ਤਸਵੀਰਾਂ ਤੁਹਾਨੂੰ ਦ- ਅ, ਦੱਸ ਰਹੇ ਆ ਭੈਣੀ ਮੀਆਂ ਖਾਂ ਦੇ ਮੇਨ ਚੌਂਕ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਤੋਂ ਮੇਨ ਚੌਂਕ ਤੋਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ। ਤਾਂ ਪੂਰੀ ਤਰ੍ਹਾਂ ਵਾਹਨਾਂ ਨੂੰ ਚੈਕਿੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਥਾਣਾ ਮੁਖੀ ਭੈਣੀ ਮੀਆਂ ਖਾਨ ਨੇ ਜਿਹੜੇ ਮੈਡਮ ਦੀਪਿਕਾ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਨਾਕਾਬੰਦੀ ਕੀਤੀ ਹੋਈ ਆ। ਤਾਂ ਦੱਸ ਦਈਏ ਕਿ ਬਹੁਤ ਜ਼ਬਰਦਸਤ ਜਿਹੜੀ ਨਾਕਾਬੰਦੀ ਇਹ ਕੀਤੀ ਗਈ ਹੈ। ਤਾਂ ਪੂਰੀ ਤਰ੍ਹਾਂ ਜਿਹੜਾ ਅ, ਲੋਕ ਇੱਥੇ ਗੁਜ਼ਰ ਰਹੇ ਨੇ ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਅ, ਨਜ਼ਰ ਰੱਖੀ ਜਾ ਰਹੀ ਹੈ। ਪੁੱਛਗਿੱਛ ਵੀ ਜਿਹੜੀ ਕੀਤੀ ਜਾ ਰਹੀ ਹੈ ਕਿਸ ਜਗ੍ਹਾ ਤੋਂ ਆ ਰਹੇ ਨੇ ਜਾਂ ਕਿੱਥੇ ਜਾ ਰਹੇ ਨੇ। ਤਾਂ ਆਜ਼ਾਦੀ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰਦਾਸਪੁਰ ਦੀ ਪੁਲਿਸ ਦੀ ਜੇ ਗੱਲ ਕਰ ਲਈਏ ਤਾਂ ਪੂਰੀ ਤਰ੍ਹਾਂ ਚੌਕਸ ਹੈ ਜਿਹੜੀ ਦਿਖਾਈ ਦੇ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਭੈਣੀ ਮੀਆਂ ਖਾਂ ਦੀ ਪੁਲਿਸ ਦੇ ਵੱਲੋਂ ਭੈਣੀ ਮੀਆਂ ਖਾਂ ਦੇ ਮੇਨ ਚੌਂਕ ਦੇ ਵਿੱਚ ਜਿਹੜੇ ਥਾਣਾ ਮੁਖੀ ਨੇ ਮੈਡਮ ਦੀਪਿਕਾ, ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਹੀ ਜ਼ਬਰਦਸਤ ਨਾਕਾਬੰਦੀ ਜਿਹੜੀ ਕੀਤੀ ਗਈ ਆ। ਪੂਰੀ ਤਰ੍ਹਾਂ ਵਾਹਨਾਂ ਨੂੰ ਖੰਗਾਲਿਆ ਜਾ ਰਿਹਾ, ਪੂਰੀ ਤਰ੍ਹਾਂ ਨਜ਼ਰ ਜਿਹੜੀ ਰੱਖੀ ਗਈ ਹੈ ਕਿ ਲੋਕ ਆਜ਼ਾਦੀ ਦਾ ਦਿਹਾੜਾ ਜਿਹੜਾ ਅ, ਸ਼ਾਂਤੀਪੂਰਵਕ ਜਿਹੜਾ ਮਨਾ ਸਕੇ। ਥਾਣਾ ਮੁਖੀ ਭੈਣੀ ਮੀਆਂ ਖਾਂ ਮੈਡਮ ਦੀਪਿਕਾ ਸਾਡੇ ਨਾਲ ਆ, ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ K R T news ਨਾਲ।
Thank you so much.
ਅ, ਦੇਖਿਆ ਗਿਆ ਕਿ ਬਹੁਤ ਜ਼ਬਰਦਸਤ ਚੈਕਿੰਗ ਜਿਹੜੀ ਚੱਲ ਰਹੀ ਆ, ਪੂਰੀ ਤਰ੍ਹਾਂ ਖੰਗਾਲਿਆ ਜਾ ਰਿਹਾ ਵਾਹਨਾਂ ਨੂੰ।
ਮਾਨਯੋਗ ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਿਕ ਜ਼ਿਲ੍ਹੇ ਭਰ ਵਿੱਚ ਸਟਰੋਂਗ ਨਾਕਾਬੰਦੀ ਕੀਤੀ ਜਾ ਰਹੀ ਹੈ। ਜਿਵੇਂ ਕਿ ਸਾਰੇ ਜਾਣਦੇ ਹੈ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਤੇ ਅਸੀਂ ਆਪਣੀ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਪ੍ਰੋਪਰ ਬੈਰੀਕੇਡ ਕਰਕੇ ਤੇ ਨਾਕੇਬੰਦੀ ਕਰ ਰਹੇ ਹਾਂ ਤਾਂ ਜੋ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾ ਸਕੇ।
ਦੇਖਿਆ ਗਿਆ ਕਿ ਬਹੁਤ ਬਰੀਕੀ ਦੇ ਨਾਲ ਵਾਹਨਾਂ ਨੂੰ ਖੰਗਾਲਿਆ ਜਾ ਰਿਹਾ, ਕਿਸ ਚੀਜ਼ ਦੇ ਉੱਤੇ ਨਜ਼ਰ ਆ ਪੁਲਿਸ ਦੀ?
ਮੇਨ ਫੋਕਸ ਹੈ ਪੰਦਰਾਂ ਅਗਸਤ ਜਿਹੜਾ ਹੈ ਕਿ ਉਹ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ ਤੇ ਇਸ ਤਿਉਹਾਰ ਦੇ ਵਿੱਚ ਤੁਹਾਨੂੰ ਨੋਰਮਲੀ ਹੈ ਕਿ ਕੋਈ ਵੀ ਕਿਸੇ ਪ੍ਰਕਾਰ ਦੀ ਵਿਘਨ ਨਾ ਪਵੇ। ਸੋ ਅਸੀਂ ਪ੍ਰੋਪਰ ਬੈਰੀਕੇਡ ਕਰਕੇ ਪ੍ਰੋਪਰ ਨੈਕਿੰਗ ਚੈਕਿੰਗ ਵਗੈਰਾ ਕਰ ਰਹੇ ਹਾਂ ਤਾਂ ਜੋ ਕੋਈ ਗੱਡੀ 'ਚ ਕੋਈ ਚੀਜ਼ ਤੇ ਕੋਈ ਅਨਨੈਸੈਸਰੀ ਹਥਿਆਰ, ਵੈਪਨ ਵਗੈਰਾ ਨਾ ਕੋਈ ਅ, ਕਿਸੇ ਵਾਰਦਾਤ ਨੂੰ ਅੰਜਾਮ ਨਾ ਕੋਈ ਦੇਵੇ। ਸੋ ਇਸ ਕਰਕੇ ਅਸੀਂ ਪ੍ਰੋਪਰ ਚੈਕਿੰਗ ਕਰ ਰਹੇ ਹਾਂ।
ਦੇਖਿਆ ਜਾ ਰਿਹਾ ਜਿਹੜੇ ਲੋਕ ਗੁਜ਼ਰ ਰਹੇ ਆ, ਪੁੱਛਗਿੱਛ ਵੀ ਕੀਤੀ ਜਾ ਰਹੀ ਹੈ, ਕਿੱਥੋਂ ਆ ਰਹੇ ਨੇ, ਕਿੱਥੇ ਲੋਕ ਆ। ਦੇਖਿਆ ਜਾ ਰਿਹਾ ਕਿ ਮਤਲਬ ਕਿ ਕਿੱਥੇ ਦੇ ਲੋਕ ਗੁਜ਼ਰ ਰਹੇ ਨੇ ਜਾਂ ਕਿਸ ਤਰ੍ਹਾਂ, ਇਸ ਚੀਜ਼ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਅਸੀਂ ਦੇਖ ਰਹੇ ਹਾਂ ਕਿ ਅ, ਸਾਡੇ ਕੋਲ ਨਾ ਇੱਕ ਪਾਈਸ ਆਈਡੀ ਹੈ ਜਿਹਦੇ ਥਰੂ ਅਸੀਂ ਵੈਰੀਫਾਈ ਕਰਨੇ ਆ ਬੰਦੇ ਦੀ ਫੋਟੋ ਖਿੱਚ ਕੇ ਉਹਦੇ ਥਰੂ ਆਪਾਂ ਵੈਰੀਫਾਈ ਕਰਦੇ ਹਾਂ ਕਿ ਇਸ ਬੰਦੇ ਕੋਈ ਸ਼ਰਾਰਤੀ ਅਨਸਰ ਕਿਸ ਪ੍ਰ- ਪ੍ਰਕਾਰ ਦਾ ਹੈ, ਇਹਦੇ ਤੇ ਕੋਈ ਪਰਚਾ ਦਰਜ ਤੇ ਨਹੀਂ ਹੈ, ਤਾਂ ਉਹਦੇ ਵਿੱਚ ਪੂਰੀ ਡਿਟੇਲ ਆ ਜਾਂਦੀ ਹੈ ਤੇ ਤਾਂ ਜੋ ਕਿ ਕਿਸੇ ਬਾ- ਗੈਰ ਇਲਾਕੇ ਦਾ ਬੰਦਾ ਸਾਡੇ ਏਰੀਆ ਵਿੱਚ ਕੰਟੀਨਿਊ ਘੁੰਮ ਤੇ ਨਹੀਂ ਗਿਆ ਤੇ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ, ਇਸ ਕਰਕੇ।
ਕਿਹੜੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਟੂ ਵੀਲਰ, ਫੋਰ ਵੀਲਰ ਜਾਂ ਹੋਰ ਕਿਹੜੇ ਵਾਹਨਾਂ ਦੇ ਉੱਤੇ ਜਿਹੜੇ ਜ਼ਿਆਦਾ ਆ ਕਿ ਇਹਨਾਂ ਦੀ ਚੈਕਿੰਗ ਜਿਹੜੀ ਆਪਾਂ ਲਾਜ਼ਮੀ ਕਰਨੀ ਕਰਨੀ ਹੈ?
ਮੇਨ ਸਾਡਾ ਟੂ ਵੀਲਰਸ ਤੇ ਜ਼ਿਆਦਾ ਫੋਕਸ ਹੈ ਔਰ ਇਸ ਤੋਂ ਇਲਾਵਾ ਹਮ ਫੋਰ ਵੀਲਰ ਵੀ ਸਾਰੇ ਅਸੀਂ ਕਰ ਰਹੇ ਹਾਂ ਚੈੱਕ ਤੇ ਕੰਟੀਨਿਊ ਲੱਗੇ ਦੇ ਹਾਂ।
ਦੇਖਿਆ ਗਿਆ ਜਿਹੜੀਆਂ ਬੱਸਾਂ ਵੀ ਗੁਜ਼ਰ ਰਹੀਆਂ ਜਾਂ ਭਰੀਆਂ ਹੋਈਆਂ ਨੇ, ਜਿਹੜੇ ਲੋਕ ਗੁਜ਼ਰ ਰਹੇ ਆ ਉਹਨਾਂ ਦੇ ਉੱਤੇ ਬਾਈਕ ਹੋ ਗਏ ਜਾਂ ਉਹਨਾਂ ਚੀਜ਼ਾਂ ਦੇ ਉੱਤੇ ਵੀ ਪੂਰੀ ਨਜ਼ਰ ਜਿਹੜੀ ਰੱਖੀ ਜਾ ਰਹੀ ਹੈ।
ਹਾਂਜੀ, ਉਹਨਾਂ ਦੇ ਬੱਸਾਂ ਦੇ ਵਿੱਚ ਬੈਗ ਵਗੈਰਾ ਅਸੀਂ ਪ੍ਰੋਪਰ ਚੈੱਕ ਕਰ ਰਹੇ ਹਾਂ ਕਿ ਤਾਂ ਜੋ ਕੋਈ ਦੂਰੋਂ ਸਮਾਨ ਕਿਤੇ ਹੋਰ ਡਿਲੀਵਰ ਨਾ ਕਰਦੇ।
ਦੇਖਿਆ ਜਾਂਦਾ ਕਿ ਪੰਦਰਾਂ ਅਗਸਤ ਦੀ ਗੱਲ ਕਰ ਲਈਏ ਤਾਂ ਸ਼ਰਾਰਤੀ ਅਨਸਰ ਸਿਰ ਚੁੱਕਣ ਨੂੰ ਤਿਆਰ ਰਹਿੰਦੇ ਨੇ, ਲੇਕਿਨ ਪੰਜਾਬ ਪੁਲਿਸ ਦੀ ਗੱਲ ਕਰ ਲਈਏ ਤਾਂ ਮੁਸਤੈਦੀ ਵਧਾ ਦਿੱਤੀ ਜਾਂਦੀ ਹੈ ਇਹਨਾਂ ਦਿਨਾਂ ਦੇ ਉੱਤੇ। ਕੀ ਹਦਾਇਤਾਂ ਜਿਹੜੀਆਂ ਸੀਨੀਅਰ ਅਫਸਰਾਂ ਦੇ ਵੱਲੋਂ ਦਿੱਤੀਆਂ ਗਈਆਂ?
ਸੀਨੀਅਰ ਅਫਸਰਾਂ ਵੱਲੋਂ ਤੇ ਬਹੁਤ ਹਦਾਇਤਾਂ ਦਿੱਤੀਆਂ ਗਈਆਂ, ਪਰ ਮੈਂ ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਤੁਸੀਂ ਵੀ ਅ, ਪੰਜਾਬ ਪੁਲਿਸ ਦਾ ਸਾਥ ਦੇਵੋ ਤੇ ਤਾਂ ਜੋ ਸਾਡਾ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਨੂੰ ਅਸੀਂ ਚੰਗੀ ਤਰ੍ਹਾਂ ਮਨਾ ਸਕੀਏ ਤੇ ਕੋਈ ਕਿਸੇ ਪ੍ਰਕਾਰ ਦੀ ਅਨਸੈਸਰੀ ਘਟਨਾ ਨਾ ਵਾਪਰੇ।
ਹਾਂ, ਕੀ ਸੁਨੇਹਾ ਤੁਹਾਡਾ ਪਬਲਿਕ ਨੂੰ, ਕਿਸ ਤਰ੍ਹਾਂ ਮੈਸੇਜ ਕਰਨ ਤੇ ਕਿਸ ਚੀਜ਼ ਦੇ ਉੱਤੇ ਨਜ਼ਰ ਰੱਖਣ ਇਹਨਾਂ ਦਿਨਾਂ ਦੇ ਵਿੱਚ?
ਹਾਂਜੀ, ਪਬਲਿਕ ਨੂੰ ਮੈਂ ਸੁਨੇਹਾ ਦੇਣਾ ਚਾਹੁੰਦੀ ਹਾਂ, ਜੇਕਰ ਕੋਈ ਅਨਨੋਨ ਪਰਸਨ ਤੁਹਾਡੇ ਏਰੀਏ 'ਚ ਘੁੰਮਣ ਡੇ ਆ ਤੇ ਇਸ ਦੀ ਸੂ- ਸੂਚਨਾ ਤੁਰੰਤ ਤੁਸੀਂ ਇੱਕ ਸੌ ਬਾਰਾਂ ਤੇ ਵੀ ਦੇ ਸਕਦੇ ਹੋ ਤੇ ਮੇਰੇ ਸਾਡੇ ਪਰਸਨਲ ਨੰਬਰ ਤੇ ਵੀ ਤੁਸੀਂ ਜਾਰੀ ਕਰ ਸਕਦੇ ਹੋ। ਤੇ ਜੇਕਰ ਕੋਈ ਅਨਸੈਸਰੀ ਚੀਜ਼, ਕੋਈ ਸਮਾਨ ਤੁਹਾਡੇ ਏਰੀਏ 'ਚ ਨਜ਼ਰ ਆਉਂਦਾ ਹੈ ਤਾਂ ਤੁਸੀਂ ਉਸ ਨੂੰ ਟੱਚ ਨਾ ਕਰੋ ਪਲੀਜ਼, ਤੁਸੀਂ ਪੁਲਿਸ ਨੂੰ ਸੂਚਨਾ ਦਿਓ, ਪੁਲਿਸ ਮੌਕੇ ਤੇ ਆ ਕੇ ਉਸ ਤੇ ਕਾਰਵਾਈ ਕਰੇਗੀ।
ਬਹੁਤ ਬਹੁਤ ਧੰਨਵਾਦ। ਇਹ ਸਨ ਥਾਣਾ ਮੁਖੀ ਭੈਣੀ ਮੀਆਂ ਖਾਂ ਮੈਡਮ ਦੀਪਿਕਾ, ਜਿਨ੍ਹਾਂ ਨੇ ਦੱਸਿਆ ਕਿ ਆਜ਼ਾਦੀ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇਹ ਵਾਹਨਾਂ ਦੀ ਅ, ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ। ਉਹਨਾਂ ਨੇ ਦੱਸਿਆ ਕਿ ਅੱਜ ਜਿਹੜਾ ਕਿ ਇਹ ਨਾਕਾ ਜਿਹੜਾ ਲਗਾਇਆ ਗਿਆ ਤਾਂ ਆਜ਼ਾਦੀ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਆ ਪੂਰੀ ਬਰੀਕੀ ਦੇ ਨਾਲ ਵ- ਜਿਹੜਾ ਵਾਹਨਾਂ ਨੂੰ ਖੰਗਾਲਿਆ ਜਾ ਰਿਹਾ। ਉਹਨਾਂ ਨੇ ਦੱਸਿਆ ਕਿ ਕਿਸੇ ਤਰ੍ਹਾਂ ਦੇ ਅਨਲੀਗਲ ਕੋਈ ਵੈਪਨ ਜਾਂ ਕੋਈ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਨਾ ਦੇ, ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਨਜ਼ਰ ਜਿਹੜੀ ਰੱਖੀ ਜਾ ਰਹੀ ਹੈ। ਇੱਥੇ ਇਹ ਵੀ ਕਿਹਾ ਕਿ ਪਬਲਿਕ ਵੀ ਪ- ਪੁਲਿਸ ਦਾ ਸਹਿਯੋਗ ਕਰੇ, ਕੋਈ ਸ਼ੱਕੀ ਵਿਅਕਤੀ ਜਾਂ ਸ਼ੱਕੀ ਵਸਤੂ ਮਿਲਦੀ ਹੈ ਤਾਂ ਤੁਰੰਤ ਪੁਲਿਸ ਨੂੰ ਸੂਚਨਾ ਜਿਹੜੀ ਦਿੱਤੀ ਜਾਵੇ ਤਾਂ ਜੋ ਲੋਕ ਆਜ਼ਾਦੀ ਦਾ ਦਿਹਾੜਾ ਖੁਸ਼ੀਆਂ ਤੇ ਚਾਵਾਂ ਨਾਲ ਮਨਾ ਸਕਣ। ਹੁਣ ਤੱਕ ਦੇ ਲਈ ਇੰਨਾ। ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣੇ ਸਹਿਯੋਗੀ ਰਵਿੰਦਰ ਮਲਹੋਤਰਾ ਦੇ ਨਾਲ ਮੈਂ ਜਤਿੰਦਰ ਸੋਢੀ, ਭੈਣੀ ਮੀਆਂ ਖਾਂ, ਗੁਰਦਾਸਪੁਰ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.